ਮਾਜੋ ਕਮਿਸ਼ਨਰ ਪੁਲਿਸ ਸੀਗੋਫੀ ਸਿੰਗਾਪੁਰ ਦਾ ਆਈਪੀਐਸ ਉਹਨਾਂ ਦੇ ਵਿਸ਼ੇਸ਼ ਰਕਤ ਦੇ ਅਸੀਂ ਇਹ ਜੋ ਚਾਈਨਾ ਡਰੋਨ ਹੈ ਜਿਹਨੂੰ ਕੁਣੀ ਡਰੋਨ ਵੀ ਕਹਾ ਜਾਂਦਾ ਉਹਦੇ ਖਲਾਫ ਚੀਜ਼ ਕਿ ਸਪੈਸ਼ਲ ਮੇਮ ਚੇੜੀ ਹੋਈ ਹੈ ਜਿਹਦੇ ਵਿੱਚ ਅਸੀਂ ਇਹ ਕਰ ਰਹੇ ਹਾਂ ਅਸੀਂ ਡਰੋਨ ਦੀ ਸਹਾਇਤਾ ਨਾਲ ਕੁੱਟਿਆਂ ਦੇ ਉੱਪਰ ਚੜ੍ਹ ਕੇ ਤੇ ਅਸੀਂ ਜਿਹੜੇ ਪਤੰਗਾ ਡਾਉਣ ਵਾਲੇ ਹੈਗੇ ਨੇ ਉਹਨਾਂ ਦੇ ਤੇ ਹੀ ਬਾਤ ਕੀਤਾ ਬਾਤ ਕਰਦੇ ਕਹਿੰਦਾ ਜਿਹੜੇ ਬੱਚੇ ਜਿਹੜੇ ਪਤੰਗਾ ਡਾ ਰਹੇ ਸੀਗੇ ਉਹਨਾਂ ਨੂੰ ਅਸੀਂ ਰੋਕੇ ਅੰਗੜੋਂ ਤੋਂ ਰੋਕੇ ਕਾਬੂ ਕੀਤਾ ਉਹਨਾਂ ਨੂੰ ਕਾਬੂ ਕਰਕੇ ਅਸੀਂ ਉਹਨਾਂ ਦੀ ਪੁਛ ਗਈ ਸੀ ਜ਼ਹਾੜ ਤੇ ਜਿੱਥੋਂ ਉਹ ਚైనా ਡੋਰ ਲੈ ਕੇ ਆਉਂਦੇ ਸੀਗੇ ਉਹਨਾਂ ਦੇ ਤੇ ਇਹ ਕਾਰਵਾਈ ਕੀਤੀ ਹੈ ਜਿਹਦੇ ਵਿਆਪਕ ਤੇ ਅਸੀਂ ਕੱਲ ਇੱਕ ਪਰਚਾ ਦਰਜ ਕੀਤਾ ਸੀ 14 ਗੇਟ ਦੀ ਮਾਮਲੇ ਚ ਮਾਮਲਾ ਨੰਬਰ ਹੈਗਾ 229 ਜਿਹਦੇ ਵਿੱਚ ਅਸੀਂ ਕਨਾਲ ਭੱਲਾ ਸਨ ਆਫ ਸਰੇਸ਼ ਕੁਮਾਰ ਵਾਸੀ ਜਿਹੜਾ ਟਾਗੜੀ ਕਲਾ ਰਹਿਣ ਵਾਲਾ ਹੈ ਇਹਦੇ ਕੋਲੋਂ ਅਸੀਂ ਬਤੀ ਗਟੂੜ ਜਿਹੜੇ ਬਰਾਮਦ ਕੀਤੇ ਸੀ ਤੇ ਦੂਸਰੀ ਕੇਸ ਦੇ ਵਿੱਚ ਅੱਜ ਫਿਰ ਦੁਬਾਰਾ ਅਸੀਂ ਟਰੋਨ ਦੀ ਸਰਦਾਰ ਜਿਹੜੇ ਬੱਚੇ ਦਾ ਪਹੁੰਚੇ ਸੀ ਉਹਨਾਂ ਦੀ ਪੁਛਗੀ ਸਿਹਾਰ ਤੇ ਅਸੀਂ ਜਿਹੜਾ ਮਕਦਮਾ ਨੰਬਰ 231 ਅੱਜ ਦੀ ਡੇਟ ਦਾ 9124 ਦਾ ਹਾਲਾਗੇਟ ਦੀ ਮਾਮਲੇ ਸਿਹਾਰ ਕੀਤਾ ਜਿਹਦੇ ਵਿੱਚ ਅਸੀਂ 72 ਘਟੂ ਰਿਕਵਰ ਕੀਤੇ ਆ ਮਨੋਜ ਮਨੋਜ ਸ਼ਰਮਾ ਐਲਿਸ ਮੋਨੋ ਸਨੋ ਪਰਸ਼ੀਮ ਲਾਲ ਵਾਸੀ ਹੈ ਕੋਲਕਾਤਾ ਵਾਲੀ ਗਿਲ ਦਾ ਰਹਿਣ ਵਾਲਾ ਇਹਨਾਂ ਕੋ ਅਸੀਂ ਦੋਨਾਂ ਕੋ ਇੱਕ ਉਹ 72 ਘਟੂ ਤੇ ਇੱਕ ਉਹ 32 ਘਟੂ ਕਾਬੂ ਕਰ 31 ਘਟੂ 32 ਘਟੂ ਪਤੀ ਘਟੂ ਕਾਬੂ ਵਰਕੇ ਇਹਨਾਂ ਦੋਨਾਂ ਦੇ ਖਿਲਾਫ ਅਲੱਗ-ਅਲੱਗ ਕੇਸ ਰਿਜਿਸਟਰ ਕੀਤੇ ਆ ਤੇ ਬੱਚਿਆਂ ਨੂੰ ਅਸੀਂ ਜਿਹੜੇ ਆ ਉਹ ਕਿਉਂਕਿ ਛੋਟੀ ਉਮਰ ਦੇ ਸੀਗੇ ਉਹਨਾਂ ਨੂੰ ਲਾਸਟ ਵਾਰ ਨਹੀਂ ਦੇ ਕੇ ਕਰੀ ਉਹਨਾਂ ਤੇ ਛੱਡਿਆ ਗਿਆ ਹੈ ਕਿ ਅਗਰ ਉਹਨਾਂ ਨੂੰ ਨਹੀਂ ਸਮਝਾਇਆ ਗਿਆ ਵੀ ਅੱਗੇ ਤੋਂ ਜੇ ਉਹ ਉਹ ਚੈਨਾਟੌਰ ਦੇ ਨਾਲ ਆਪਣੇ ਪਤੰਗਾ ਟਾਊਨ ਦੇ ਤੇ ਉਹਨਾਂ ਨੂੰ ਕਾਬੂ ਵਰਕੇ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਅਸੀਂ ਪੇਰੈਂਟਸ ਨੂੰ ਸੱਦਿਆ ਗਿਆ ਇਹਨੂੰ ਸੱਦ ਕੇ ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ ਜੇ ਅਗੇ ਤੋਂ ਦੁਬਾਰਾ ਇਦਾਂ ਦੀ ਉਹ ਸਾਨੂੰ ਪਤਾ ਲੱਗਾ ਅਸੀਂ ਪੇਰੈਂਟਸ ਦੇ ਖਿਲਾਫ ਕਾਰਵਾਈ ਕਰਾਂਗੇ ਇਹ ਇਸ ਤਾ ਕਾਫੀ ਤੁਹਾਨੂੰ ਇਹਦੇ ਵਿੱਚ ਮਦਦ ਮਿਲੀ ਹੈ ਲੋਕਾਂ ਨੇ ਇਸ ਗੱਲ ਦੀ ਐਪਰੀਸ਼ੀਏਸ਼ਨ ਵੀ ਤੁਹਾਨੂੰ ਦਿੱਤੀ ਹੈ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਮੈਂ ਆਪਣੇ ਤੇ ਸ਼ਹਿਰ ਵਾਸੀਆਂ ਨੂੰ ਇਹ ਅਪੀਲ ਵੀ ਕਰਦਾ ਹੈ ਕਿ ਤੁਸੀਂ ਇਹ ਚਾਈਨਾ ਡੋਰ ਜਿਹੜੀ ਬਹੁਤ ਹੀ ਖਤਰਨਾਕ ਹੈ ਜਿਹਨੂੰ ਖੂਨੀ ਡੋਰ ਵੀ ਕਿਹਾ ਜਾਂਦਾ ਹੈ ਜਿਹਦੇ ਨਾਲ ਪਿਛਲੇ ਸਮੇਂ ਦੇ ਵਿੱਚ ਕਾਫੀ ਜਿਹੜੇ ਆ ਲੋਕਾਂ ਦੇ ਫਿਜ਼ੀਕਲ ਨੁਕਸਾਨ ਵੀ ਹੋ ਚੁੱਕੇ ਨੇ ਈਵਨ ਇਸ ਸਾਲ ਦੇ ਵਿੱਚ ਵੀ ਇੱਕ ਮੌਤ ਵੀ ਹੋ ਗਈ ਸੀ ਸਾਡੇ ਹੁਣੇ ਇਸ ਸੀਰੀਜ਼ ਦੇ ਵਿੱਚ ਮੈਂ ਫੀਲ ਕਰਦਾ ਕਿ ਤੁਸੀਂ ਇਥੋਂ ਗ੍ਰੇਸ ਕਰੋ ਇਹ ਆਪਾਂ ਪਤੰਗ ਡਾਉਣੀ ਹੈ ਤਾਂ ਸਾਡੀ ਰਵਾਇਤੀ ਡੋਰ ਹੈਗੀ ਆ ਉਹਦੇ ਨਾਲ ਪਤੰਗ ਡਾਈ ਜਾਵੇ ਇਹ ਆਪਣੇ ਬੱਚਿਆਂ ਨੂੰ ਸਮਝਾਇਆ ਜਾਵੇ ਤਾਂ ਆਪ ਵੀ ਸਮਝਾਇਆ ਜਾਵੇ ਖੁੱਬੀ ਇਹਦੇ ਨਾਲ ਜਿਹੜਾ ਇਹ ਨੁਕਸਾਨ ਹੋ ਰਿਹਾ ਆ ਆਪਾਂ ਇਸੀ ਪਰਭਾਈ ਨਹੀਂ ਕਰਾਉਂਦੇ ਇਸ ਲਈ ਮੈਂ ਇਹ ਵੀ ਕਰੂਗਾ ਵੀ ਤਸੀਰ ਤੋਂ ਕਰੀ ਸਕਾਂ